ਕਹਿੰਦੇ ਬਿਕਰਮ ਮਜੀਠੀਆ ਨੂੰ ਰਾਧਾ ਸੁਆਮੀ ਮਿਲ ਕੇ ਗਿਆ, ਉਸ ਦਿਨ ਤਾਂ ਕਹਿੰਦੇ ਥੋੜ੍ਹਾ ਜਿਹਾ ਠੀਕ ਆ। ਪਹਿਲਾਂ ਤਾਂ ਬੌੜ ਜਿਹਾ ਮਾਰਦਾ ਸੀ, ਪਹਿਲਾਂ ਤਾਂ ਤਿਤਲੀਆਂ ਫੜਦਾ ਹੁੰਦਾ ਸੀ ਰਾਤ ਨੂੰ, ਕਦੇ ਰਾਤ ਨੂੰ ਬੈਰਕਾਂ ਦੇ ਸਾਹਮਣੇ ਖੜ੍ਹ ਜਾਂਦਾ ਸੀ, ਕਦੇ ਕਿਤੇ। ਦੋ ਤਿੰਨ ਜਿਹੜੀਆਂ ਅਹਿਮ ਅੱਜ ਖਬਰਾਂ ਨੇ, ਅੱਜ ਮੁੱਦੇ ਨੇ, ਬੜੇ ਚਰਚਾ ਦੇ ਵਿਸ਼ਾ ਨੇ। ਅੱਜ ਪੁਲਿਸ ਦੇ ਉੱਪਰ ਵੱਡੇ ਸਵਾਲ ਖੜ੍ਹੇ ਹੋ ਰਹੇ ਨੇ। ਕਿਉਂ ਸਵਾਲ ਖੜ੍ਹੇ ਹੋ ਰਹੇ ਨੇ, ਉਹ ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਆ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਤਾਂ ਖਬਰ ਜੁੜੀ ਹੈ ਕਿ ਬਠਿੰਡਾ ਜੇਲ੍ਹ ਦੇ ਵਿੱਚੋਂ ਤੇ ਇੱਕ ਕੈਦੀ ਫਰਾਰ ਹੋਇਆਗਾ ਤੇ ਪੁਲਿਸ ਨੂੰ ਕਹਿੰਦੇ ਕਿ ਕੈਦੀ ਬਾਰੇ ਜਿਹੜਾ 3 ਦਿਨਾਂ ਬਾਅਦ ਪਤਾ ਲੱਗਦਾ ਕਿ ਕੈਦੀ ਫਰਾਰ ਹੋ ਗਿਆ, ਜੇਲ੍ਹ ਦੇ ਵਿੱਚ ਭਾਲਦੇ ਫਿਰੇ। ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਆ। ਕੋਈ ਤਿਲਕ ਰਾਮ ਦਾ ਵਿਅਕਤੀ ਆ ਜਿਹੜਾ ਕਿ ਉਹ ਬਠਿੰਡਾ ਕੇਂਦਰੀ ਜੇਲ੍ਹ ਬਠਿੰਡਾ ਦੇ ਵਿੱਚੋਂ ਜਿਹੜਾ 26 ਸਤੰਬਰ ਨੂੰ ਜਿਹੜਾ ਹਵਾਲਾਤੀ ਸੀ ਕੈਦੀ, ਜਿਹੜਾ ਫਰਾਰ ਹੋ ਜਾਂਦਾ ਜੇਲ੍ਹ ਦੇ ਵਿੱਚੋਂ ਤੇ ਬਾਅਦ ਦੇ ਵਿੱਚ 2 ਦਿਨ ਜੇਲ੍ਹ ਦੇ ਵਿੱਚ ਭਾਲੀ ਗਏ ਤੇ ਫਿਰ ਜਿਹੜਾ ਥਾਣਾ ਕੈਂਟ ਦੇ ਵਿੱਚ ਜਿਹੜਾ ਪੱਤਰ ਲਿਖਿਆ ਤਾਂ ਫਿਰ ਉੱਥੇ ਜਿਹੜਾ ਮੁਕੱਦਮਾ ਦਰਜ ਹੋਇਆ। ਤੁਸੀਂ ਵੇਖ ਲਓ ਕਿ ਜਿਹੜੀ ਸਭ ਤੋਂ ਵੱਡੀ ਆਪਾਂ ਜੇਲ੍ਹ ਮੰਨੀ ਜਾਂਦੀ ਆ ਹੁਣ ਪੰਜਾਬ ਦੀ, ਬੇਸ਼ੱਕ ਪੰਜਾਬ ਦੇ ਵਿੱਚ ਕਈ ਅਹਿਮ ਜੇਲ੍ਹਾਂ ਨੇ ਜਿਹੜੀਆਂ ਕਿ ਪੂਰਾ ਜਿਹੜਾ ਸੁਰੱਖਿਅਤ ਜੇਲ੍ਹਾਂ ਮੰਨੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਬਠਿੰਡਾ ਜੇਲ੍ਹ ਆ। ਕੇਂਦਰੀ ਜੇਲ੍ਹ ਬਠਿੰਡਾ ਦੇ ਵਿੱਚ ਵੱਡੇ ਵੱਡੇ ਨਾਮੀ ਗੈਂਗਸਟਰ ਰਹਿੰਦੇ ਆ ਤੇ ਉਹਨਾਂ ਨੂੰ ਰੱਖਿਆ ਜਾਂਦਾ ਤੇ ਹੋਰ ਵੀ ਵੱਡੇ ਵੱਡੇ ਅਪਰਾਧੀ ਆ ਜਿਹੜੇ ਤੇ ਇਸ ਜੇਲ੍ਹ ਦੇ ਵਿੱਚ ਬੰਦ ਆ। ਪਰ ਵੱਡੀ ਗੱਲ ਇਹ ਆ, ਸੋਚਣ ਵਾਲੀ ਗੱਲ ਇਹ ਆ ਕਿ ਤਿਲਕ ਰਾਮ, ਮਾਫ ਕਰਨਾ, ਤਿਲਕ ਰਾਜ, ਇਹ ਤਿਲਕ ਰਾਜ ਕਿੱਥੇ ਫਰਾਰ ਹੋ ਗਿਆ? ਸੂਤਰਾਂ ਤੋਂ ਇਹ ਪਤਾ ਲੱਗਿਆ ਕਿ ਤਿਲਕ ਰਾਜ ਕਹਿੰਦੇ ਗੱਡੀ ਚੜ੍ਹ ਗਿਆ, ਟ੍ਰੇਨ ਚੜ੍ਹ ਗਿਆ ਤੇ ਪਤਾ ਨਹੀਂ ਕਿੱਥੇ ਭੱਜ ਗਿਆ ਤੇ ਪੁਲਿਸ ਹੁਣ ਭਾਲਦੀ ਫਿਰਦੀ ਆ। ਮੈਨੂੰ ਨਹੀਂ ਲੱਗਦਾ ਕਿ ਤਿਲਕ ਰਾਜ ਉੱਥੇ ਆ ਜਾਊਗਾ। ਇਹ ਹਾਲ ਆ ਬਠਿੰਡਾ ਜੇਲ੍ਹ ਦਾ। ਕੈਦੀ ਫਰਾਰ ਹੋਇਆ ਬਠਿੰਡਾ ਜੇਲ੍ਹ ਦੇ ਵਿੱਚੋਂ ਤਿਲਕ ਰਾਜ, ਤੇ ਪੁਲਿਸ ਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਿਆ, ਕਹਿੰਦੇ ਇੱਥੇ ਹੋਊ, ਇੱਥੇ ਹੋਊਗਾ, ਤੇ ਹਵਾਲਾਤ ਦੇ ਵਿੱਚ ਅਹਾਤਿਆਂ 'ਚ ਭਾਲਦੇ ਫਿਰਦੇ ਰਹੇ। ਬਾਅਦ ਦੇ ਵਿੱਚ ਪਤਾ ਲੱਗਿਆ, ਜੇਕਰ ਸਮੇਂ ਸਿਰ ਰਹਿੰਦੇ ਪਤਾ ਲਗਾ ਲੈਂਦੇ, ਸਮੇਂ ਸਿਰ ਜਿਹੜਾ ਥਾਣੇ ਨੂੰ ਜਿਹੜਾ ਇਤਲਾਹ ਦਿੱਤੀ ਜਾਂਦੀ ਤਾਂ ਹੋ ਸਕਦਾ ਕਿ ਗ੍ਰਿਫਤਾਰ ਹੋ ਸਕਦਾ ਸੀ। ਪਰ ਜਦੋਂ ਇਤਲਾਹ ਮਿਲੀ ਤਾਂ ਉਸ ਨੂੰ ਉਹ ਗੱਡੀ ਚੜ੍ਹ ਗਿਆ ਵੇ। ਕਹਿੰਦੇ ਨਹੀਂ ਹੁੰਦੇ, ਇੱਕ ਕਲਾਕਾਰ ਦਾ ਗੀਤ ਆ, ਮਾੜੀ ਮੈਂ ਖੜ੍ਹੀ ਸਟੇਸ਼ਨ ਤੇ ਰਹਿ ਗਈ, ਆਪ ਤੂੰ ਗੱਡੀ ਚੜ੍ਹ ਗਿਆ ਵੇ। ਉਹ ਗੱਲ ਆ, ਪੁਲਿਸ ਤਾਂ ਹੁਣ ਖੜ੍ਹੀ ਸਟੇਸ਼ਨ ਤੇ ਰਹਿ ਗਈ, ਤਿਲਕ ਰਾਜ ਭਰਾਵੋ ਗੱਡੀ ਚੜ੍ਹ ਗਿਆ।
ਟ੍ਰੇਨ ਚੜ੍ਹ ਗਿਆ, ਭੱਜ ਗਿਆ, ਪਤਾ ਨਹੀਂ ਯੂਪੀ ਦਾ ਸੀ, ਬਿਹਾਰ ਦਾ ਸੀ ਜਾਂ ਕਿੱਥੋਂ ਦਾ ਰਹਿਣ ਵਾਲਾ ਸੀ ਜਾਂ ਕਿੱਧਰ ਚਲਿਆ ਗਿਆ, ਇਹ ਤਾਂ ਦੱਸੂਗਾ ਵਕਤ ਆ। ਚਲੋ, ਤਿਲਕ ਰਾਮ ਦੀ ਤਾਂ ਹੁਣ ਭਾਲ ਜਾਰੀ ਆ। ਦੂਸਰੀ ਆਪਾਂ ਗੱਲ ਕਰ ਲੈਂਦੇ ਆ ਬਿਕਰਮ ਸਿੰਘ ਮਜੀਠੀਆ, ਜੋ ਕਿ ਸੁਖਬੀਰ ਬਾਦਲ ਦਾ ਰਿਸ਼ਤੇਦਾਰ ਆ, ਸਾਲਾ ਸਿੱਧੇ ਸ਼ਬਦਾਂ ਦੇ ਵਿੱਚ ਆਪਾਂ ਕਹਿ ਦਈਏ ਤਾਂ, ਉਹਦੇ ਉੱਪਰ ਜੋ ਜਿਹੜਾ ਕਿ ਉਹਦੇ ਉੱਤੇ ਕੇਸ ਬਣਿਆ 100 ਕਰੋੜ ਆ, ਮਾਫ ਕਰਨਾ, 700 ਕਰੋੜ ਦੀ ਆਮਦਨ ਜਿਹੜਾ ਜਾਇਦਾਦ ਨੂੰ ਲੈ ਕੇ ਜਿਹੜਾ ਬੜਾ ਕਹਿੰਦੇ ਸਟਰੋਂਗ ਕੇਸ ਆ। ਜੇਕਰ ਇਹ ਕੇਸ ਦੀ ਕਹਿੰਦੇ ਗੱਲ ਕਰੀਏ ਤਾਂ ਘੱਟੋ ਘੱਟ ਇਸ ਕੇਸ ਦੇ ਵਿੱਚ ਮਜੀਠੀਆ ਦਾ ਜਿਹੜਾ ਨਿਕਲਣਾ ਬੜਾ ਮੁਸ਼ਕਲ ਆ। ਤੇ ਇਹਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਇਕੱਲੇ ਇਸ ਕੇਸ ਦੇ ਵਿੱਚ ਆਮਦਨ ਤੋਂ ਵੱਧ ਜਾਇਦਾਦ ਦੇ ਵਿੱਚ ਮਾਮਲੇ ਵਿੱਚ ਕੋਈ ਵੀ ਵਿਅਕਤੀ ਹੁੰਦਾ, ਸਰਕਾਰੀ ਜਾਂ ਆਪਾਂ ਮਿਨਿਸਟਰ ਕਹਿ ਦਈਏ ਜਾਂ ਕੋਈ ਐਮਐਲਏ, ਐਮਪੀ ਜਾਂ ਕੋਈ ਸਰਕਾਰੀ ਨੌਕਰੀ ਤੇ ਹੁੰਦਾ, ਜਦੋਂ ਆਮਦਨ ਤੋਂ ਵੱਧ ਜਾਇਦਾਦ ਦੇ ਵਿੱਚ ਪਾਇਆ ਜਾਂਦਾ ਤਾਂ ਉਹਨੂੰ ਜਿਹੜਾ ਕਿ ਬਚਣਾ ਜਿਹੜਾ ਉਹਦਾ ਮੁਸ਼ਕਲ ਹੋ ਜਾਂਦਾ। ਉਸ ਵਿਅਕਤੀ ਨੂੰ 5 ਤੋਂ 7 ਸਾਲ ਤੋਂ ਵੀ ਲੈ ਜੇ 10 ਸਾਲ ਤੱਕ ਜਿਹੜੀ ਸਜ਼ਾ ਹੋ ਸਕਦੀ ਆ ਵੱਖ-ਵੱਖ ਸੈਕਸ਼ਨਾਂ ਦੇ ਤਹਿਤ, ਜਿਹੜਾ ਕਿ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਲੱਗਿਆ। ਮਜੀਠੀਆ ਜਿਹੜਾ ਇਸ ਸਮੇਂ ਜਿਹੜਾ ਜੇਲ੍ਹ ਦੇ ਵਿੱਚ ਆ, ਨਾਭਾ ਜੇਲ੍ਹ ਦੇ ਵਿੱਚ ਬੰਦ ਆ। ਤੇ ਨਾਲ ਹੀ ਇਹ ਵੀ ਪਤਾ ਲੱਗ ਰਿਹਾ ਕਿ ਗਨੀਵ ਕੌਰ ਮਜੀਠੀਆ ਦੇ ਉੱਪਰ ਵੀ ਜਿਹੜਾ ਕੇਸ ਦਰਜ ਹੋਣ ਵਾਲਾ ਗਾ ਜਾਂ ਹੋ ਚੁੱਕਿਆ ਗਾ। ਇਹ ਵੀ ਜਿਹੜੀ ਜਾਣਕਾਰੀ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਧਮਾਕਾ ਵੇਖਣ ਨੂੰ ਮਿਲ ਸਕਦਾ ਗਾ। ਇਹ ਵੀ ਦੱਸਿਆ ਜਾ ਰਿਹਾ ਕਿ ਸੁਖਬੀਰ ਬਾਦਲ ਦਾ ਸੁੱਖ ਬਿਲਾਸ ਤੱਕ ਵੀ ਜਿਹੜੀਆਂ ਜੜ੍ਹਾਂ ਨੇ ਉਹ ਭਗਵੰਤ ਮਾਨ ਦੀਆਂ ਜਿਹੜੀਆਂ ਖੋਦ ਰਿਹਾ ਗਾ ਕਿ ਗਨੀਵ ਕੌਰ ਮਜੀਠੀਆ, ਸੁਖਬੀਰ ਬਾਦਲ ਅਤੇ ਹੋਰ ਉਹਦੇ ਚੇਤੇ ਜਿਹੜਾ ਕਿ ਇਸ ਟ੍ਰਾਇਲ ਦੇ ਵਿੱਚ ਫਸ ਸਕਦੇ ਆ। ਜਾਣੀ ਕਿ ਭਗਵੰਤ ਮਾਨ ਵੱਲੋਂ ਜਿਹੜਾ ਪੱਕਾ ਕੰਮ ਕੀਤਾ ਗਿਆ। ਭਗਵੰਤ ਮਾਨ ਨੇ ਪਹਿਲਾਂ ਵੀ ਕਿਹਾ ਸੀ ਕਿ ਅਜੇ ਜਿਹੜੀਆਂ ਪੈੜਾਂ ਨੇ ਉਹ ਨਾਭਾ ਜੇਲ੍ਹ ਦੇ ਵਿੱਚ ਹੀ ਨੇ ਤੇ ਇਸ ਤੋਂ ਅੱਗੇ ਵੀ ਜਾਣਗੇ ਇਹ ਪੈੜਾਂ। ਇਹਦਾ ਮਤਲਬ ਸਿੱਧਾ ਸਿੱਧਾ ਇਸ਼ਾਰਾ ਹੁੰਦਾ ਕਿ ਸੁਖਬੀਰ ਸਿੰਘ ਬਾਦਲ ਗਨੀਵ ਕੌਰ ਮਜੀਠੀਆ ਦੇ ਉੱਪਰ ਵੀ ਜਿਹੜਾ ਕੇਸ ਦਰਜ ਹੋ ਸਕਦਾ ਹੈਗਾ। ਤੇ ਇੱਕ ਵੱਡੀ ਜਾਣਕਾਰੀ ਹੋਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਗਨੀਵ ਕੌਰ ਮਜੀਠੀਆ ਨੂੰ ਕਦੋਂ ਕਿਸੇ ਟਾਈਮ ਵੀ ਜਿਹੜਾ ਗ੍ਰਿਫਤਾਰ ਕੀਤਾ ਜਾ ਸਕਦਾ। ਇਹ ਸਾਡੇ ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਅਨੁਸਾਰ ਆ। ਤੁਹਾਨੂੰ ਦੱਸ ਦਈਏ ਕਿ ਨਾਲ ਇਹ ਵੀ ਪਤਾ ਲੱਗਿਆ ਕਿ ਗਨੀਵ ਕੌਰ ਮਜੀਠੀਆ ਨੇ ਜਿਹੜਾ ਕਿ ਕੁਝ ਪਲਾਟ ਜਾਂ ਜ਼ਮੀਨ ਲੈਤੀ ਸੀ, ਜਿਹੜੀ ਕਿ ਉਹਦੀ ਰਜਿਸਟਰੀਆਂ ਸੀ ਉਹ ਖੁਰਦ-ਬੁਰਦ ਹੋ ਗਈਆਂ, ਜਾਣੀ ਕਿ ਉਹਦਾ ਰਿਕਾਰਡ ਹੀ ਸਾਰਾ ਖੁਰਦ-ਬੁਰਦ ਹੋ ਗਿਆ। ਉਹਦੇ ਤਹਿਤ ਵੀ ਜਿਹੜਾ ਗਨੀਵ ਕੌਰ ਮਜੀਠੀਆ ਜਿਹੜਾ ਪਤਨੀ ਹੈ ਜਿਹੜੀ ਬਿਕਰਮ ਸਿੰਘ ਮਜੀਠੀਆ ਦੀ, ਉਹ ਵੀ ਜਿਹੜਾ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਕਿਸੇ ਵੇਲੇ ਵੀ ਆ ਸਕਦੀ ਹੈ। ਇਹ ਵੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਸਾਹਮਣੇ। ਕਹਿੰਦੇ ਬਿਕਰਮ ਮਜੀਠੀਆ ਨੂੰ ਰਾਧਾ ਸੁਆਮੀ ਮਿਲ ਕੇ ਗਿਆ, ਉਸ ਦਿਨ ਤਾਂ ਕਹਿੰਦੇ ਥੋੜ੍ਹਾ ਜਿਹਾ ਠੀਕ ਆ। ਪਹਿਲਾਂ ਤਾਂ ਬੌੜ ਜਿਹਾ ਮਾਰਦਾ ਸੀ, ਪਹਿਲਾਂ ਤਾਂ ਤਿਤਲੀਆਂ ਫੜਦਾ ਹੁੰਦਾ ਸੀ ਰਾਤ ਨੂੰ, ਕਿਤੇ ਰਾਤ ਨੂੰ ਬੈਰਕਾਂ ਦੇ ਸਾਹਮਣੇ ਖੜ੍ਹ ਜਾਂਦਾ ਸੀ, ਕਿਤੇ ਕਿੱਥੇ ਖੜ੍ਹ ਜਾਂਦਾ ਸੀ। ਕਹਿੰਦੇ ਉਸ ਦਿਨ ਤੇ ਕਹਿੰਦੇ ਬਾਬਾ ਕੋਈ ਮਿਹਰ ਕਰ ਗਿਆ ਉਹਦੇ ਉੱਪਰ, ਸਿਰ ਦੇ ਉੱਪਰ ਹੱਥ ਰੱਖ ਗਿਆ। ਤੇ ਕਹਿੰਦੇ ਹੁਣ ਮਜੀਠੀਆ ਕਹਿੰਦਾ ਮੈਂ ਅੱਗੇ ਨਾਲੋਂ ਸ਼ਾਂਤ ਆ। ਜਾਣੀ ਕਿ ਗੁਰੂ ਤੋਂ ਭਰੋਸਾ ਨਹੀਂ ਇਹਨਾਂ ਨੂੰ, ਦੇਹਧਾਰੀ ਗੁਰੂ ਆ ਜਿਹੜੇ, ਪਖੰਡੀ ਗੁਰੂ ਆ, ਪਖੰਡੀ ਸਾਧ ਆ, ਉਹਨਾਂ ਤੇ ਇਹਨਾਂ ਨੂੰ ਯਕੀਨ ਆ, ਭਰੋਸਾ ਗਾ। ਇਸ ਕਰਕੇ ਜਿਹੜਾ ਉਹ ਸਾਧ ਆ, ਉਹ ਇਕੱਲੇ ਮਜੀਠੀਏ ਕੋਲੇ ਨਹੀਂ ਗਿਆ, ਉਹ ਸਾਰਿਆਂ ਦਾ ਜਿਹੜਾ ਚੱਕਰ ਲਾਉਂਦਾ ਫਿਰਦਾ, ਰਫੂ ਚੱਕਰ ਆਪਾਂ ਕਹਿ ਦਈਏ, ਕਿਤੇ ਕਿਸੇ ਡੇਰੇ ਦੇ ਵਿੱਚ ਪਹੁੰਚ ਜਾਂਦਾ, ਕਿਤੇ ਕਿਸੇ ਬਾਬੇ ਨੂੰ ਮਿਲਦਾ, ਕਿਤੇ ਕਿਸੇ ਨਿਹੰਗ ਜਥੇਬੰਦੀ ਨੂੰ ਮਿਲਦਾ, ਕਿਤੇ ਕਿਤੇ ਮਿਲਦਾ। ਕਾਰਨ ਉਹਦਾ ਵਿੱਚੋਂ ਅਸਰ ਸਭ ਤੋਂ ਵੱਡਾ ਜਿਹੜਾ ਪਤਾ ਲੱਗ ਰਿਹਾ ਕਿ ਬੀਜੇਪੀ ਵੱਲੋਂ ਜਿਹੜੀ ਇੱਕ ਵੱਡੀ ਗੇਮ ਖੇਡੀ ਜਾ ਰਹੀ ਆ, ਕਿ ਬੀਜੇਪੀ ਵੱਲੋਂ ਜਿਹੜਾ ਉਸ ਗੁਰਵਿੰਦਰ ਢਿੱਲੋਂ ਦੀ ਇੱਕ ਡਿਊਟੀ ਲਗਾਈ ਗਈ ਆ ਕਿ ਤੂੰ ਇਹ ਕੰਮ ਕਰ, ਮਜੀਠੀਏ ਸਮੇਤ ਆ ਤੇ ਹੋਰ ਜਿੱਡੇ ਵੀ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਆ ਜਾਂ ਤੁਹਾਡੇ ਕਹਿਣਾ ਆਖਾ ਮੰਨਦੇ ਆ, ਤੇ ਉਹਨਾਂ ਦੇ ਕੋਲ ਜਾ ਤੇ ਇੱਕ ਵਾਰੀ ਫੇਰੀ ਪਾ, ਉਸ ਤੋਂ ਬਾਅਦ ਉਹਨਾਂ ਨੂੰ ਆਪਣੇ ਜਾਲ ਦੇ ਵਿੱਚ ਜ਼ਰੂਰ ਫਸਾਏਗਾ। ਕਿਉਂਕਿ ਆਉਣ ਵਾਲੀਆਂ 2027 ਦੀਆਂ ਵੋਟਾਂ ਨੂੰ ਲੈ ਕੇ ਜਿਹੜਾ ਕੁਝ ਵੀ ਹੋ ਸਕਦਾ ਗਾ ਪੰਜਾਬ ਦੇ ਵਿੱਚ, ਕਿਸੇ ਵੱਡੇ ਸਿਆਸੀ ਆਗੂ ਦੀ ਜਿਹੜੀ ਬਲੀ ਵੀ ਦਿੱਤੀ ਜਾ ਸਕਦੀ ਆ, ਕਿਸੇ ਸਿੱਖ ਕੈਦੀ ਦੀ ਬਲੀ ਵੀ ਦਿੱਤੀ ਜਾ ਸਕਦੀ ਆ। ਜਿਸ ਤਰ੍ਹਾਂ ਆਪਾਂ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਜ਼ਿਕਰ ਕਰਦੇ ਆ, ਇਹ ਤੇ ਵੀ ਆਪਾਂ ਗੱਲਬਾਤ ਕਰਦੇ ਆ। ਪਹਿਲਾਂ ਜਿਹੜਾ ਕਿ ਗੁਰਵਿੰਦਰ ਸਿੰਘ ਢਿੱਲੋਂ ਆ, ਰਾਧਾ ਸੁਆਮੀ ਬਿਆਸ ਵਾਲਾ, ਤੁਸੀਂ ਜਾਣਦੇ ਹੋ ਭਲੀ ਭਾਂਤ ਕਿ ਉਹ ਜਿਹੜਾ ਕਿ ਵੱਖ-ਵੱਖ ਆਗੂ ਨੂੰ ਮਿਲ ਰਿਹਾ, ਉਹਦਾ ਰੀਜ਼ਨ ਪਤਾ ਲੱਗਿਆ ਕਿ ਇੱਕ ਇਹ ਬੀਜੇਪੀ ਦੀ ਚਾਲ ਆ ਬੜੀ ਵੱਡੀ, ਤੇ ਉਸ ਚਾਲ ਦੇ ਵਿੱਚ ਕਹਿੰਦੇ ਕਿ ਬੀਜੇਪੀ ਕੋਲ ਸਫਲ ਵੀ ਹੋ ਰਹੀ ਆ। ਪਰ ਦੂਸਰੇ ਪਾਸੇ ਜੇਕਰ ਆਪਾਂ ਗੱਲ ਕਰੀਏ, ਜੇਕਰ ਬੀਜੇਪੀ ਅਮਿਤ ਸ਼ਾਹ ਜਾਂ ਆਪਾਂ ਕਹਿ ਦਈਏ ਕਿ ਦੇਸ਼ ਦਾ ਪ੍ਰਧਾਨ ਮੰਤਰੀ ਦੇ ਕੋਲ ਜਿਹੜਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਕੇਸ ਪਿਆ ਗਾ, ਜੇਕਰ ਉਹ ਸਹੀ ਸਮੇਂ ਸਿਰ ਜੇਕਰ ਉਸ ਦੀ ਫਾਂਸੀ ਟਾਲ ਦਿੰਦੇ ਆ ਜਾਂ ਜੇਲ੍ਹਾਂ ਦੇ ਵਿੱਚੋਂ ਬੰਦੀ ਸਿੰਘਾਂ ਨੂੰ ਰਿਹਾ ਕਰ ਦਿੰਦੇ ਆ, ਸਾਰੇ ਬੰਦੀ ਸਿੰਘਾਂ ਨੂੰ, ਤਾਂ ਇਹ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਪਤਾ ਲੱਗਦਾ ਤਾਂ ਕਿ ਬੀਜੇਪੀ ਆ ਜਿਹੜੀ ਉਹ ਆਪਣੇ ਪੈਰ ਪਸਾਰ ਸਕਦੀ ਆ ਪੰਜਾਬ ਦੇ ਵਿੱਚ। ਜੇਕਰ ਉਹਨੇ ਭਾਈ ਬਲਵੰਤ ਸਿੰਘ ਰਾਜੋਆਣਾ ਵਾਲੀ ਗਲਤੀ ਕਰ ਲਈ ਬੀਜੇਪੀ ਨੇ ਤੇ ਉਹਨਾਂ ਨੂੰ ਸਜ਼ਾ ਦੇ ਦਿੱਤੀ ਜਾਂ ਫਾਂਸੀ ਦੀ ਜਾਂ ਕੁਝ ਹੋਰ ਆ, ਤਾਂ ਫਿਰ ਕਹਿੰਦੇ ਕਿ ਬੀਜੇਪੀ ਦੇ ਪੈਰ ਲੱਗਣੇ ਜਿਹੜੇ ਪੰਜਾਬ ਦੇ ਵਿੱਚ ਬਹੁਤ ਮੁਸ਼ਕਲ ਆ।
ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਆ ਜਾਊਗਾ ਕਿ ਬੀਜੇਪੀ ਕੀ ਪੱਤਾ ਖੇਡਦੀ ਆ। ਆਉਣ ਵਾਲੀ 15 ਅਕਤੂਬਰ ਨੂੰ ਇਹ ਜੱਗ ਜ਼ਾਹਰ ਹੋਵੇਗਾ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਫੌਜ ਲਗਾਈ ਗਈ ਆ, ਇਹ ਵੱਡੇ ਸੰਕੇਤ ਖੜੇ ਕਰਦੀ ਆ ਆਪਣੇ ਆਪ ਦੇ ਵਿੱਚ ਕਿ ਉਸ ਤੋਂ ਪਹਿਲਾਂ ਫੌਜ ਆ, ਬੜਾ ਮਾਹੌਲ ਪੰਜਾਬ ਦਾ ਖਰਾਬ ਹੋਇਆ। ਕਦੇ ਇਸ ਤਰ੍ਹਾਂ 50 ਟੁਕੜੀਆਂ ਫੌਜ ਦੀਆਂ ਨਹੀਂ ਆਈਆਂ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਹੋਰ ਵੀ ਜਿਹੜੀ ਫੌਜ ਆ ਪੰਜਾਬ ਦੇ ਵਿੱਚ ਲਗਾਈ ਜਾਊਗੀ। ਇਹਦਾ ਮਤਲਬ ਸਿੱਧਾ ਸਿੱਧਾ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜਾ ਫਾਂਸੀ ਵੱਲ ਇਸ਼ਾਰਾ ਜਾਂਦਾ ਗਾ, ਕਿਉਂਕਿ 2012 ਦੇ ਵਿੱਚ ਤੁਸੀਂ ਸਾਰਿਆਂ ਨੇ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਐਨ ਮੌਕੇ 3 ਦਿਨ ਪਹਿਲਾਂ, ਜਦੋਂ ਕਿ 28 ਮਾਰਚ ਨੂੰ ਲੋਕਾਂ ਨੇ ਧਰਨੇ ਮੁਜ਼ਾਹਰੇ ਸ਼ੁਰੂ ਕਰ ਦਿੱਤੇ, ਤਾਂ ਰਾਸ਼ਟਰਪਤੀ ਕੋਲ ਜਿਹੜਾ ਕਿ ਉਸ ਟਾਈਮ ਦਾ ਜਿਹੜਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਆ, ਜਿਹਨੇ ਕਿ ਸਿੱਖ ਕੌਮ ਦੀ ਬੇੜੀਆਂ ਵਿੱਚ ਵੱਟੇ ਪਾਏ ਆ, ਜਿਹੜੇ ਵੱਟੇ ਅਜੇ ਨਿਕਲ ਨਹੀਂ ਰਹੇ, ਜਿੰਨਾ ਨੁਕਸਾਨ ਬਾਦਲ ਕਰਕੇ ਗਿਆ ਸਿੱਖ ਕੌਮ ਦਾ ਕਿਸੇ ਤੋਂ ਨਹੀਂ ਹੋਣਾ। ਇੱਕ ਹੁੰਦਾ ਬੁੱਕਲ ਦਾ ਸੱਪ ਆ, ਇੱਕ ਹੁੰਦਾ ਸਿੱਧਾ ਦੁਸ਼ਮਣ ਤੁਹਾਡਾ, ਤੇ ਤੁਹਾਡੇ ਬੁੱਕਲ ਦੇ ਸੱਪ ਨੇ ਤੁਹਾਡੇ ਜਾ ਕੇ ਡੰਗ ਮਾਰਿਆ ਤੇ ਭਰੋਸਾ ਦਵਾਇਆ ਗਿਆ ਬੰਦੀ ਸਿੰਘਾਂ ਨੂੰ, ਰਾਜੋਆਣਾ, ਬਲਵੰਤ ਸਿੰਘ ਰਾਜੋਆਣੇ ਸਮੇਤ ਹੋਰ ਬਹੁਤ ਸਿੰਘਾਂ ਨੂੰ ਕਿ ਤੁਹਾਡੀ ਫਾਂਸੀ ਅਸੀਂ ਰੱਦ ਕਰਵਾਤੀ ਜੀ, ਤੁਹਾਨੂੰ ਅਸੀਂ ਜਲਦੀ ਜਥੇਦਾਰ ਲਗਾ ਦੇਵਾਂਗੇ ਸ੍ਰੀ ਅਕਾਲ ਤਖਤ ਸਾਹਿਬ ਦਾ। ਬੜੇ ਬੜੇ ਵੱਡੇ ਵੱਡੇ ਲਾਲਚ ਦਿੱਤੇ ਤੇ ਪਰ ਹੋਇਆ ਕੀ ਉਸਦੇ ਉਲਟਾ? ਖਮਿਆਜਾ ਕੀ ਭੁਗਤਣਾ ਪੈ ਰਿਹਾ ਅੱਜ ਸਿੱਖ ਕੌਮ ਨੂੰ? ਕੋਈ ਬੰਦੀ ਸਿੰਘ ਜੇਲ੍ਹ ਚੋਂ ਕੋਈ ਰਿਹਾ ਹੋਇਆ? ਕਿਸੇ ਨੂੰ ਰਿਹਾਈ ਦਿੱਤੀ ਗਈ ਆ? ਕਿਸੇ ਨੂੰ ਮਾਫੀ ਦਿੱਤੀ ਗਈ ਆ? ਪਰ ਜਿਉਂ ਦਾ ਤਿਉਂ ਆ। ਦੂਸਰੇ ਪਾਸੇ ਭਾਈ ਜਗਤਾਰ ਸਿੰਘ ਹਵਾਰਾ ਦੀ ਮਾਤਾ, ਬਜ਼ੁਰਗ ਮਾਤਾ ਜਿਹੜੀ ਮੰਜੇ ਤੇ ਪਈ ਆ, ਪਰ ਇਸ ਦੇਸ਼ ਦਾ ਕਾਨੂੰਨ ਕੀ ਕਹਿੰਦਾ ਕਿ ਜਿਹੜਾ ਵੀ ਕੋਈ ਵਿਅਕਤੀ ਬਜ਼ੁਰਗ, ਕਿਸੇ ਦਾ ਮਾਂ ਜਾਂ ਬਾਪ ਜਾਂ ਭਰਾ ਇਹਦੀ ਸਥਿਤੀ ਦੇ ਵਿੱਚ ਹੋਵੇ, ਅੰਤ ਸਮੇਂ ਦੇ ਵਿੱਚ ਹੋਵੇ, ਤਾਂ ਉਸ ਕੈਦੀ ਨੂੰ ਜਿਹੜੀ ਕਿ ਪਰੋਲ ਦਿੱਤੀ ਜਾ ਸਕਦੀ ਜਾਂ ਉਸ ਨੂੰ ਜਿਹੜਾ ਮਿਲਣਾ ਦਿੱਤਾ ਜਾ ਸਕਦਾ। ਪਰ ਸਭ ਤੋਂ ਦੁੱਖ ਦੀ ਗੱਲ ਇਹ ਆ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ, ਜਿਹੜਾ ਕਿ ਸਰਬੱਤ ਖਾਲਸਾ 2015 ਦੇ ਵਿੱਚ ਥਾਪਿਆ ਗਿਆ ਸੀ, ਉਹਨਾਂ ਦੇ ਵਿੱਚੋਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਥਾਪਿਆ ਗਿਆ ਸ੍ਰੀ ਅਕਾਲ ਤਖਤ ਸਾਹਿਬ ਦਾ। ਪਰ ਬਾਦਲ ਉਹਦੇ ਵਿੱਚ ਅੜਿੱਕਾ ਬਣਿਆ ਰਿਹਾ। ਬਾਦਲ ਕਹਿੰਦਾ ਅਸੀਂ ਆਪਣੇ ਆਪ ਦੇ ਜਥੇਦਾਰ ਲਾਉਣੇ ਆ। ਕਹਿੰਦੇ ਜਗਤਾਰ ਸਿੰਘ ਹਵਾਰਾ ਤਾਂ ਕਾਤਲ ਆ, ਉਹਨੇ ਮਰਡਰ ਕੀਤਾ, ਉਹਨੇ ਫਲਾਨੇ ਕੀਤੇ ਆ। ਤੇ ਰਾਜੋਆਣੇ ਨੇ ਕੀ ਕੀਤਾ? ਅੱਜ ਜੇਕਰ ਸੁਖਬੀਰ ਬਾਦਲ ਨੂੰ ਇਹ ਬਿਆਨ ਆ ਤੇ ਜੋ ਅੱਜ ਬਿਆਨ ਜਿਹੜਾ ਉਹਦਾ ਵਾਇਰਲ ਹੋ ਰਿਹਾ, ਜੇਕਰ ਸੁਖਬੀਰ ਬਾਦਲ ਨੂੰ ਪੁੱਛਿਆ ਜਾਵੇ ਤੇ ਰਾਜੋਆਣੇ ਤੇ ਬਲਵੰਤ ਸਿੰਘ ਰਾਜੋਆਣਾ ਤੇ ਜਗਤਾਰ ਸਿੰਘ ਹਵਾਰਾ ਸੇਮ ਉਸੇ ਕੇਸ ਦੇ ਵਿੱਚ ਤੇ ਦੋਨਾਂ ਨੂੰ ਸੇਮ ਫਾਂਸੀ ਹੋਈ ਸੀ। ਤਾਂ ਭਾਈ ਜਗਤਾਰ ਸਿੰਘ ਹਵਾਰੇ ਵੱਲੋਂ ਵਕੀਲ ਕੀਤਾ ਗਿਆ ਤੇ ਜਿਹੜੀ ਉਹ ਫਾਂਸੀ ਦੀ ਸਜ਼ਾ ਸੀ ਜਿਹੜੀ ਉਮਰ ਕੈਦ ਦੇ ਵਿੱਚ ਹੋ ਗਈ। ਤਾਂ ਭਾਈ ਬਲਵੰਤ ਸਿੰਘ ਜਿਹੜਾ ਰਾਜੋਆਣਾ ਉਹਦੇ ਵੱਲੋਂ ਜਿਹੜਾ ਇਹ ਕੇਸ ਦਾਇਰ ਨਹੀਂ ਕੀਤਾ ਗਿਆ ਸੀ, ਬਾਅਦ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਕੀਤਾ ਗਿਆ। ਜਗਤਾਰ ਸਿੰਘ ਹਵਾਰਾ ਬਾਦਲ ਲਈ, ਸੁਖਬੀਰ ਬਾਦਲ ਲਈ ਜਾਂ ਬਾਦਲ ਪਰਿਵਾਰ ਦੇ ਲਈ ਅੱਤਵਾਦੀ ਆ ਤੇ ਰਾਜੋਆਣਾ ਸਤਵਾਦੀ ਆ। ਅਸੀਂ ਇਹ ਨਹੀਂ ਕਹਿੰਦੇ, ਸਾਡਾ ਸਿੰਘਾਂ ਦਾ, ਸਿੱਖ ਕੌਮ ਦਾ ਕਿਸੇ ਸਿੱਖ ਨਾਲ ਵਿਤਕਰਾ ਨਹੀਂ, ਕਿਸੇ ਸਿੱਖ ਦਾ ਭੇਦ ਭਾਵ ਨਹੀਂ, ਕਿਸੇ ਵੀ ਸਿੱਖ ਦੇ ਨਾਲ, ਕਿਸੇ ਵੀ ਕੌਮੀ ਸ਼ਹੀਦ ਦੇ ਨਾਲ, ਚਾਹੇ ਜਿਨ੍ਹਾਂ ਨੇ ਸ਼ਹੀਦੀ ਪਾਤੀ ਉਹ ਹੋਣ, ਚਾਹੇ ਜਿੰਦਾ ਸ਼ਹੀਦ ਹੋਣ, ਚਾਹੇ ਜਿਹੜੇ ਜੇਲ੍ਹਾਂ ਕੱਟ ਰਹੇ ਅੱਜ 30-30 ਸਾਲ ਤੋਂ, 32-32 ਸਾਲ ਤੋਂ ਵਿੱਚੋਂ। ਪਰ ਇਹ ਕਿੰਨਾਂ ਨੂੰ ਇਹ ਸਿਰਫ ਬਾਦਲ ਕੇ ਲਾਣੇ ਨੂੰ ਆ। ਬਾਦਲ ਕੇ ਕਹਿੰਦੇ ਆ ਕਿ ਸਾਡੀ ਬੋਲੀ ਬੋਲੋ, ਸਾਡੀ ਤੱਕੜੀ ਦੇ ਵਿੱਚ ਆ ਕੇ ਤੁਲੋ ਤੇ ਫਿਰ ਤੁਹਾਨੂੰ ਅਸੀਂ ਖੁਸ਼ ਰੱਖਾਂਗੇ, ਫਿਰ ਅਸੀਂ ਤੁਹਾਡੀ ਬੋਲੀ ਬੋਲਾਂਗੇ, ਤੁਸੀਂ ਸਾਡੀ ਬੋਲੀ ਬੋਲੋ ਤੇ ਅਸੀਂ ਤੁਹਾਡੀ ਬੋਲੀ ਬੋਲਾਂਗੇ। ਜੇ ਭਾਈ ਜਗਤਾਰ ਸਿੰਘ ਹਵਾਰਾ ਜਾਂ ਹੋਰ ਸਿੰਘ ਕਹਿ ਦੇਣਾ ਕਿ ਭਾਈ ਤੁਸੀਂ ਤਾਂ ਕਾਤਲਾਂ ਦਾ ਟੋਲਾ, ਤੁਸੀਂ ਤਾਂ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਜਿਹੜਾ ਸ਼ਹੀਦ ਕਰਾਇਆ ਕਿ ਪਲ ਪਲ ਦੀ ਖਬਰ ਜਿਹੜਾ ਪ੍ਰਕਾਸ਼ ਸਿੰਘ ਬਾਦਲ ਰਹਿੰਦਾ ਰਿਹਾ, ਬੜੇ ਉਹ ਸਿੱਖਾਂ ਦੇ ਜਿਹੜਾ ਨੌਜਵਾਨਾਂ ਦਾ ਅਤਿਆਚਾਰ ਕੀਤਾ, ਘਾਣ ਕੀਤਾ, ਸੁਮੇਧ ਸੈਣੀ ਵਰਗੇ ਬੁੱਚੜ ਅਫਸਰਾਂ ਨੂੰ ਡੀਜੀਪੀ ਲਗਾਇਆ ਗਿਆ। 78 ਤੋਂ ਲੈ ਕੇ ਬਰਗਾੜੀ ਤੱਕ ਕੀ ਕੁਝ ਹੋਇਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਰੌਂਗਟੇ ਖੜੇ ਕਰਨ ਵਾਲੀਆਂ ਕਹਾਣੀਆਂ ਨੇ, ਬੜਾ ਵੱਡਾ ਚਿੱਠਾ ਗਾ, ਕਾਲਾ ਚਿੱਠਾ ਇਹਨਾਂ ਦਾ। ਤੇ ਇਸ ਕਰਕੇ ਜਿਹੜਾ ਇਹ ਦੋਹਰੇ ਮਾਪਦੰਡ ਆ ਜਿਹੜੇ ਬਾਦਲ ਕੇ ਵੱਲੋਂ ਵੀ ਅਪਣਾਏ ਜਾ ਰਹੇ ਆ ਤੇ ਕੇਂਦਰ ਸਰਕਾਰ ਵੱਲੋਂ ਵੀ ਅਪਣਾਏ ਜਾ ਰਹੇ ਆ। ਜੇਕਰ ਭਾਈ ਬਲਵੰਤ ਸਿੰਘ ਨੂੰ ਰਾਜੋਆਣੇ ਨੂੰ ਰੱਬ ਨਾ ਕਰੇ ਕਿ ਜੇਕਰ ਉਸ ਨੂੰ ਅਜਿਹੀ ਚੀਜ਼ ਹੁੰਦੀ ਆ, ਫਾਂਸੀ ਦੀ ਸਜ਼ਾ ਹੁੰਦੀ ਆ, ਤਾਂ ਸਿੱਖ ਕੌਮ ਫਿਰ ਕਿੱਥੇ ਜਾ ਕੇ ਖੜੋਏਗੀ? ਸਿੱਖ ਕੌਮ ਦਾ ਭਰੋਸਾ ਕਿਹਦੇ ਉੱਪਰ ਵੱਜੇਗਾ? ਕਾਨੂੰਨ ਤੇ ਵੱਜੇਗਾ, ਕੇਂਦਰ ਸਰਕਾਰ ਤੇ ਵੱਜੇਗਾ ਜਾਂ ਫਿਰ ਬਾਦਲ ਕੇ ਤੇ ਵੱਜੇਗਾ? ਬੜੀ ਸੋਚਣ ਵਾਲੀ, ਸਮਝਣ ਵਾਲੀ ਗੱਲ ਆ। ਕਾਨੂੰਨ ਕਹਿੰਦਾ ਕਿ ਭਾਈ ਤੁਸੀਂ ਜਿਹੜੀਆਂ ਦੋ ਸਜ਼ਾਵਾਂ ਨੇ ਉਹ ਦਿੱਤੀਆਂ ਜਾ ਸਕਦੀਆਂ ਨੇ, ਇਹ ਦੇਸ਼ ਦਾ ਕਾਨੂੰਨ ਕਹਿੰਦਾ ਨਹੀਂ ਦਿੱਤੀਆਂ ਜਾ ਸਕਦੀਆਂ। ਪਰ ਇੱਥੇ ਦੱਸਿਆ ਜਾ ਰਿਹਾ ਕਿ ਸੁਪਰੀਮ ਕੋਰਟ ਕਹਿ ਰਹੀ ਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਹੁਣ ਤੱਕ ਕਿਉਂ ਨਹੀਂ ਦਿੱਤੀ ਗਈ।
ਉਹਨਾਂ ਦਾ ਕਹਿਣਾ ਚਲੋ ਬਿਲਕੁਲ ਠੀਕ ਆ ਕਿ ਜੇਕਰ 29 ਸਾਲ ਤੱਕ ਉਡੀਕ ਕਰਨੀ ਸੀ, ਫਿਰ ਫਾਂਸੀ ਕਿਉਂ ਨਾ ਦਿੱਤੀ ਗਈ? ਤਾਂ ਇਹ ਦੋਹਰੇ ਮਾਪਦੰਡ ਨੇ ਇਹ ਜਿਹੜੇ ਸਿੱਖਾਂ ਦੇ ਨਾਲ ਆ। ਤੇ ਇਸ ਕਰਕੇ ਜਿਹੜਾ ਸਿੱਖ ਦੀ ਜੇਕਰ ਉਮਰ ਭਰ ਵੀ ਕੈਦ ਸਜ਼ਾ ਬਣਦੀ ਆ ਤੇ ਉਹ 14-15 ਸਾਲ ਬਣਦੀ ਆ, 12 ਸਾਲ ਬਣਦੀ ਆ, 10 ਸਾਲ ਬਣਦੀ ਆ, ਪਰ 29 29, 30 30 ਸਾਲਾਂ ਤੋਂ ਜਿਹੜਾ ਬੰਦ ਨੇ ਜੇਲ੍ਹਾਂ ਦੇ ਵਿੱਚ ਸਜ਼ਾ ਭੋਗ ਰਹੇ ਆ, ਨੌਜਵਾਨ ਸੀ ਅੱਜ ਬਜ਼ੁਰਗ ਹੋ ਰਹੇ ਆ, ਤੇ ਉਹਨਾਂ ਉੱਤੇ ਕੋਈ ਰਹਿਮ ਦੀ ਅਪੀਲ ਨਹੀਂ, ਕੋਈ ਉਹਨਾਂ ਨੂੰ ਰਿਹਾਈ ਨਹੀਂ। ਤੇ ਇਸ ਕਰਕੇ ਜਿਹੜਾ ਸਿੱਖਾਂ ਦੇ ਨਾਲ ਸਰੇਆਮ ਧੱਕਾ ਹੋ ਰਿਹਾ। ਤੇ ਜਿਹੜਾ ਜੁੰਡਲੀ ਆ, ਜਿਹੜਾ ਇੱਕ ਮੈਂ ਕਹਿ ਦੂੰਗਾ ਕਿ ਜਿਹੜਾ ਬਾਦਲ ਕਹਿੰਦੇ ਜੁੰਡਲੀ ਆ, ਇਸ ਜੁੰਡਲੀ ਤੋਂ ਤੁਸੀਂ ਬਚ ਕੇ ਰਹਿਣਾ, ਕਿਉਂਕਿ ਸਿੱਖਾਂ ਦੇ ਨੌਜਵਾਨਾਂ ਦਾ ਘਾਣ ਕੀਤਾ ਤੇ ਇਹ ਕਰ ਵੀ ਰਹੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਅੱਜ ਸੁਖਬੀਰ ਬਾਦਲ ਐਸਐਸਪੀ ਨੂੰ ਧਮਕੀ ਦੇ ਸਕਦਾ, ਜਿਹੜਾ ਕਿ ਜ਼ਿਲ੍ਹੇ ਦੇ ਪਾਵਰ ਹੁੰਦੀ ਹੈ ਪੂਰੀ ਐਸਐਸਪੀ, ਤੇ ਮੌਕੇ ਦੀ ਸਰਕਾਰ ਹੋਵੇ ਤੇ ਉਹਨੂੰ ਧਮਕੀ ਦੇ ਸਕਦਾ, ਭਾਈ ਅਸੀਂ ਤੁਸੀਂ ਕਾਹਦੇ ਵਿਚਾਰੇ ਆ? ਇਹ ਵੱਡਾ ਸਵਾਲ ਆਪਣੇ ਆਪ ਦੇ ਵਿੱਚ ਆ। ਤੇ ਮਜੀਠੀਆ ਬੇਸ਼ੱਕ ਅੱਜ ਗੇੜੇ ਖਾਈ ਜਾਂਦਾਗਾ ਕਬੂਤਰ ਵਾਂਗੂ, ਕਦੇ ਉੱਧਰ ਜਾਂਦਾ, ਕਦੇ ਉੱਧਰ ਜਾਂਦਾ, ਪਰ ਲੱਗਦਾ ਕਿ ਹੁਣ 10 ਸਾਲ ਤੋਂ ਸਜ਼ਾ ਘੱਟ ਨਹੀਂ ਹੋ ਸਕਦੀ ਮਜੀਠੀਏ ਨੂੰ। ਨਾਲ ਗਨੀਵ ਕੌਰ ਮਜੀਠੀਆ ਵੀ ਜਿਹੜੀ ਰਗੜੀ ਜਾਊਗੀ। ਤੇ ਸੁਖਬੀਰ ਬਾਦਲ ਦਾ ਵੀ ਕਹਿੰਦੇ ਦੇਖਦੇ ਆ ਸੁੱਖ ਬਿਲਾਸ ਹੋਟਲ ਕੀ ਭਗਵੰਤ ਮਾਨ ਕੱਲਾ ਫੜ੍ਹਾਂ ਮਾਰਦਾ, ਗੱਲਾਂ ਕਰਦਾ ਜਾਂ ਫਿਰ ਉੱਤੇ ਐਕਸ਼ਨ ਲਊਗਾ, ਇਹ ਭਗਵੰਤ ਮਾਨ ਤੇ ਇੱਕ ਵੱਡਾ ਸਵਾਲ ਬਣ ਚੁੱਕਿਆ ਹੈਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।